ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਕਥਾ ਭਾਈ ਬੋਹੜੂ ਜੀ, ਪੰਚਮ ਪਾਤਸ਼ਾਹ ਦੇ ਅਨੰਨ ਸੇਵਕ, ਅਨੰਨ ਸਿੱਖ ਭਾਈ ਬੋਹੜੂ ਜੀ ਇੱਕ ਦਿਨ ਗੋਇੰਦਵਾਲ ਜੀ ਦੇ ਦੀਵਾਨ ਵਿੱਚ ਇੱਕ ਬੋਹੜੂ ਨਾਮ ਦਾ ਸੁਨਿਆਰਾ ਆਇਆ। ਗੁਰੂ ਜੀ ਨੂੰ ਮੱਥਾ ਟੇਕ ਕੇ ਆਪ ਜੀ ਦੇ ਸਾਹਮਣੇ ਹੀ ਖੜ੍ਹਾ ਰਿਹਾ। ਗੁਰੂ ਜੀ ਨੇ ਪੁੱਛਿਆ, "ਤੂੰ ਕੀ ਕਾਰ ਵਿਹਾਰ ਕਰਦਾ ਹੈ? ਕੀ ਕਾਰੋਬਾਰ ਹੈ ਭਾਈ ਤੇਰਾ?" ਉਸਨੇ ਕਿਹਾ, "ਮਹਾਰਾਜ, ਮੈਂ ਸੁਨਿਆਰੇ ਦਾ ਕੰਮ ਕਰਦਾ, ਸੁਨਿਆਰੇ ਦਾ ਕੰਮ ਮੈਂ ਕਰਦਾ ਹਾਂ। ਆਪਣੀ ਆਜੀਵਿਕਾ ਕਮਾਉਂਦਾ ਹਾਂ।" ਗੁਰੂ ਜੀ ਨੇ ਕਿਹਾ, ਕਿਰਤ ਭਾਵੇਂ ਕੋਈ ਵੀ ਹੋਵੇ, ਪਰ ਵਲ ਛਲ ਰਹਿਤ ਧਰਮ ਦੀ ਕਮਾਈ ਹੋਣੀ ਚਾਹੀਦੀ ਹੈ। ਕੰਮ ਕੋਈ ਵੀ ਕਰ ਲਓ, ਹੇਰਾ ਫੇਰੀ, ਬੇਈਮਾਨੀ, ਠੱਗੀ ਵਾਲਾ ਕੰਮ ਨਹੀਂ ਕਰਨਾ। ਦਸਾਂ ਨੌਹਾਂ ਦੀ ਨੇਕ ਕਮਾਈ ਵਿੱਚੋਂ ਜਿਹੜਾ ਪ੍ਰਭੂ ਨਿਮਿਤ ਕੁਛ ਦਾਨ ਪੁੰਨ ਕਰਦਾ ਹੈ, ਉਸ ਦਾ ਮਨ ਨਿਰਮਲ ਹੋ ਜਾਂਦਾ ਹੈ। ਨਹੀਂ ਤਾਂ ਬੁਰੇ ਕਰਮਾਂ ਦਾ ਫਲ ਅੰਤ ਨੂੰ ਬੁਰਾ ਹੀ ਭੋਗਣਾ ਪੈਂਦਾ ਹੈ। ਹੋਰ ਕੋਈ ਸਾਥੀ ਨਹੀਂ ਬਣੇਗਾ। ਤੂੰ ਆਪਣੇ ਪਿਤਾ ਪੁਰਖੀ ਸੁਨਿਆਰੇ ਦੇ ਕੰਮ ਨੂੰ ਇਮਾਨਦਾਰੀ ਨਾਲ ਕਰਿਆ ਕਰ। ਬੇਈਮਾਨੀ ਨੂੰ ਤਿਆਗ ਕੇ ਆਪਣੀ ਨੇਕ ਕਮਾਈ ਵਿੱਚੋਂ ਭੁੱਖੇ ਪਿਆਸੇ ਨੂੰ ਅੰਨ ਜਲ ਦਿਆ ਕਰ। ਉਪਰੰਤ ਦੁੱਖ ਸੁੱਖ ਵਿੱਚ ਪ੍ਰਭੂ ਦਾ ਭਾਣਾ ਮੰਨਣਾ ਅਤੇ ਸਦਾ ਨਿਰੰਕਾਰ ਅਤੇ ਨਿਰਮਾਣ ਰਹਿਣਾ, ਨਿਰਮਾਣ ਰਹਿਣਾ, ਇਹੀ ਤੇਰੇ ਭਲੇ ਦੀ ਗੱਲ ਹੈ ਪਿਆਰਿਆ। ਇਹ ਉਪਦੇਸ਼ ਸੁਣ ਕੇ ਬੋਹੜੂ ਆਪਣੇ ਘਰ ਜਾ ਕੇ ਨੇਕ ਕਮਾਈ ਕਰਕੇ ਗੁਰੂ ਪ੍ਰੇਮ ਵਿੱਚ ਆਪਣਾ ਜੀਵਨ ਬਤੀਤ ਕਰਨ ਲੱਗਾ। ਭਾਈ ਬਹਿਲੋ ਪਿੰਡ ਫਫੜੇ, ਤਹਿਸੀਲ ਬਰਨਾਲਾ ਦਾ ਰਹਿਣ ਵਾਲਾ, ਨਿਗਾਹੇ ਵਾਲੇ ਪੀਰ ਸਖੀ ਸਰਵਰ ਦਾ ਚੇਲਾ ਸੀ। ਪਿਆਰੀ ਸਾਧ ਸੰਗਤ, ਹਰ ਸਾਲ ਸੰਗ ਲੈ ਕੇ ਉਹ ਨਗਾਰੇ ਧੌਂਕਣ ਜ਼ਿਲ੍ਹਾ ਗੁੱਜਰਾਂਵਾਲੇ ਜਾਂਦਾ ਹੁੰਦਾ ਸੀ। ਸਿੱਖਾਂ ਪਾਸੋਂ ਗੁਰੂ ਦੀ ਮਹਿਮਾ ਇਹ ਸੁਣਦਾ ਰਹਿੰਦਾ ਸੀ। ਇਸ ਕਰਕੇ ਇੱਕ ਵਾਰੀ ਇਹ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਤਿਆਰ ਹੋਇਆ ਅਤੇ ਮਨ ਵਿੱਚ ਇਹ ਧਾਰਨਾ ਧਾਰ ਲਈ ਕਿ ਜੇਕਰ ਪੀਰ ਆਪਣੇ ਸ਼ਕਤੀ ਨਾਲ ਮੈਨੂੰ ਗੁਰੂ ਜੀ ਪਾਸ ਜਾਣ ਤੋਂ ਕਿਸੇ ਤਰ੍ਹਾਂ ਮੋੜ ਲਵੇਗਾ, ਤਾਂ ਮੈਂ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਬਿਨਾਂ ਕਿਸੇ ਰੁਕਾਵਟ ਦੇ ਜਾਂ ਮਨ ਦੇ ਮੁੜਨ ਤੋਂ ਮੈਂ ਸਤਲੁਜ ਨਦੀ ਤੋਂ ਪਾਰ ਲੰਘ ਗਿਆ ਨਾ, ਤਾਂ ਇਹ ਸਖੀ ਸਰਵਰ ਵਾਲਾ ਸਾਰਾ ਭੇਸ ਮੈਂ ਦਰਿਆ ਦੀ ਭੇਟ ਕਰ ਦਿਆਂਗਾ। ਗੁਰੂ ਜੀ ਦੀ ਸ਼ਰਨ ਵਿੱਚ ਪਹੁੰਚ ਜਾਵਾਂਗਾ। ਇਹ ਧਾਰਨਾ ਧਾਰ ਕੇ ਭਾਈ ਬਹਿਲੋ ਘਰ ਤੋਂ ਤੁਰ ਪਿਆ ਅਤੇ ਜਦ ਸਤਲੁਜ ਨਦੀ ਤੇ ਪਹੁੰਚ ਕੇ ਬੇੜੀ ਵਿੱਚ ਬੈਠ ਕੇ ਪਾਰ ਹੋਣ ਲੱਗਾ, ਤਾਂ ਨਦੀ ਦੇ ਅੱਧ ਵਿੱਚ ਜਾ ਕੇ ਉਸਨੇ ਵਿਚਾਰਿਆ ਕਿ ਗੁਰੂ ਜੀ ਪਾਸ ਜਾਣ ਤੋਂ ਉਸਨੂੰ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ ਅਤੇ ਨਾ ਮਨ ਨੂੰ ਹੀ ਕੋਈ ਪ੍ਰੇਰਣਾ ਕੀਤੀ ਹੈ ਕਿ ਮੈਂ ਗੁਰੂ ਜੀ ਪਾਸ ਨਾ ਜਾਵਾਂ। ਤਦ ਉਸਨੇ ਪੀਰ ਦਾ ਪਹਿਰਾਵਾ, ਖੁੰਢੀ ਤੇ ਲੱਕੜੀ, ਖੁੰਢੀ ਤੇ ਖੱਲੜੀ ਨਦੀ ਵਿੱਚ ਵਗਾ ਮਾਰੀ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਪਹੁੰਚ ਗਿਆ। ਉਸ ਸਮੇਂ ਸੰਮਤ 1643 ਵਿੱਚ ਗੁਰੂ ਜੀ ਸਰੋਵਰ ਦੀਆਂ ਪੌੜੀਆਂ ਦੀ ਸੇਵਾ ਕਰਵਾ ਰਹੇ ਸਨ। ਭਾਈ ਬਹਿਲੋ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਮੈਨੂੰ ਆਪਣੀ ਸੇਵਾ ਵਿੱਚ ਲਾ ਲਓ।
ਮੈਂ ਆਪ ਜੀ ਦੀ ਸ਼ਰਨ ਆਇਆ ਹਾਂ। ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਸ਼ਰਧਾ ਨਾਲ ਹੀ ਸਾਰੇ ਕਾਰਜ ਪੂਰੇ ਹੁੰਦੇ ਹਨ। ਸ਼ਰਧਾ ਹੀ ਭਗਤੀ ਦਾ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨੀ ਚਾਹੀਦੀ ਹੈ। ਫਿਰ ਸਾਰੇ ਮਨ ਵਾਂਛਤ ਫਲ ਪ੍ਰਾਪਤ ਹੋ ਜਾਂਦੇ ਹਨ। ਸਾਰੇ ਮਨ ਦੇ ਇੱਛਾਵਾਂ ਸਭ ਪੂਰੀਆਂ ਹੋ ਜਾਂਦੀਆਂ। ਪਹਿਲਾਂ ਸ਼ਰਧਾ ਪੈਦਾ ਕਰ। ਇਹ ਬਚਨ ਸੁਣ ਕੇ ਬਹਿਲੋ ਦੇ ਮਨ ਵਿੱਚ ਗੁਰੂ ਘਰ ਦੀ ਸ਼ਰਧਾ ਆ ਗਈ ਅਤੇ ਉਹ ਗੁਰੂ ਜੀ ਦੇ ਇੱਟਾਂ ਦੇ ਆਵੇ ਦੀ ਸੇਵਾ ਉੱਤੇ ਲੱਗ ਗਿਆ। ਜਦ ਉਸ ਨੂੰ ਪਤਾ ਲੱਗਾ ਕਿ ਇੱਟਾਂ ਪਕਾਉਣ ਵਾਸਤੇ ਵਿਸ਼ਟਾ ਆਦਿ ਗਲੀ ਸੜੀ ਰੂੜੀ ਬਹੁਤ ਗੁਣਕਾਰੀ ਹੈ, ਤਾਂ ਉਸਨੇ ਸਾਰੇ ਸ਼ਹਿਰ ਤੋਂ ਵਿਸ਼ਟਾ ਆਦਿ ਇਕੱਠਾ ਕਰਕੇ ਆਵਿਆਂ ਪਾਸ ਢੇਰ ਲਾ ਦਿੱਤੇ। ਜਦ ਇਸ ਨਾਲ ਇੱਟਾਂ ਬਹੁਤ ਚੰਗੀਆਂ ਪੱਕੀਆਂ, ਤਾਂ ਗੁਰੂ ਜੀ ਭਾਈ ਬਹਿਲੋ ਦੀ ਇਸ ਨਿਸ਼ਕਾਮ ਕਾਰ ਉੱਤੇ ਬਹੁਤ ਪ੍ਰਸੰਨ ਹੋਏ ਅਤੇ ਬਚਨ ਕੀਤਾ, ਭਾਈ ਬਹਿਲੋ ਸਭ ਤੋਂ ਪਹਿਲੋਂ, ਭਾਈ ਬਹਿਲੋ ਸਭ ਤੋਂ ਪਹਿਲੋਂ। ਗੁਰੂ ਜੀ ਦੇ ਇਹਨਾਂ ਪ੍ਰਸੰਨਤਾ ਪੂਰਕ ਬਚਨਾਂ ਨਾਲ ਭਾਈ ਬਹਿਲੋ ਦਾ ਮਨ ਸ਼ੁੱਧ, ਕੰਚਨ ਸਮਾਨ ਨਿਰਮਲ ਤੇ ਪਵਿੱਤਰ ਹੋ ਗਿਆ। ਪਿਆਰੀ ਸਾਧ ਸੰਗਤ, ਨਾਮ ਦੀ ਰੰਗਣ ਨਾਲ ਉਸ ਨੂੰ ਰਿੱਧੀਆਂ ਸਿੱਧੀਆਂ ਫੁਰ ਪਈਆਂ ਅਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ ਗੁਰੂ ਦੇ ਬਚਨਾਂ ਦੇ ਨਾਲ। ਸੇਵਾ, ਸੇਵਾ ਦੇ ਵਿੱਚੋਂ ਹੀ ਮਿਲਦਾ, ਪਿਆਰੀ ਸਾਧ ਸੰਗਤ। ਧੰਨ ਗੁਰੂ ਬਾਬਾ ਅੰਗਦ ਦੇਵ ਜੀ, ਧੰਨ ਗੁਰੂ ਅੰਗਦ ਦੇਵ ਜੀ ਜਦੋਂ ਭਾਈ ਲਹਿਣਾ ਜੀ ਸਨ ਨਾ ਪਿਆਰਿਓ, ਬਹੁਤ ਸੇਵਾ ਕੀਤੀ, ਬਹੁਤ ਸੇਵਾ ਕੀਤੀ ਗੁਰੂ ਘਰ ਦੀ, ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਬਹੁਤ ਸੇਵਾ ਕੀਤੀ। ਤੇ ਫਿਰ ਮਹਾਰਾਜ ਨੇ ਬੜੇ ਟੈਸਟ ਲਏ, ਭਗਤੀ ਦੇ ਬੜੇ ਟੈਸਟ ਲਏ। ਭਾਈ ਲਹਿਣਾ ਸਾਰੇ ਟੈਸਟ ਪਾਸ ਕੀਤੇ ਤੇ ਭਾਈ ਲਹਿਣੇ ਤੋਂ ਫਿਰ ਗੁਰੂ ਦਾ ਅੰਗ ਬਣ ਗਿਆ। ਭਾਈ ਲਹਿਣਾ ਗੁਰੂ ਦਾ ਅੰਗ ਬਣ ਗਿਆ। ਗੁਰੂ ਅੰਗਦ ਦੇਵ ਨਾਮ ਰੱਖਿਆ ਮਹਾਰਾਜ ਨੇ ਫਿਰ, ਅੰਗਦ, ਗੁਰੂ ਦਾ ਅੰਗ, ਗੁਰੂ ਅੰਗਦ। ਇਸ ਤਰ੍ਹਾਂ ਪਿਆਰੀ ਸੇਵਾ ਕਰਕੇ ਵੱਡੇ ਵੱਡੇ ਮਹਾਰਾਜ ਦੇ ਸੇਵਕ ਬ੍ਰਹਮ ਗਿਆਨੀ ਹੋ ਗਏ। ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ, ਫਿਰ ਸੰਸਾਰ ਵਿੱਚ ਪ੍ਰਚਾਰ ਕਰਕੇ ਗੁਰੂ ਸਾਹਿਬਾਂ ਦੀਆਂ ਵਡਿਆਈਆਂ ਦੱਸ ਕੇ ਲੋਕਾਂ ਨੂੰ ਸਿੱਖੀ ਦੇ ਵਿੱਚ ਵਾਧਾ ਕੀਤਾ। ਸੋ ਪਿਆਰੀ ਸਾਧ ਸੰਗਤ ਜੀ, ਆਪ ਧੰਨਤਾ ਦੇ ਯੋਗ ਹੋ। ਇਸੇ ਤਰੀਕਾ ਗੁਰੂ ਸਾਹਿਬ ਦੇ ਸੇਵਕਾਂ ਦੀਆਂ ਕਥਾ ਸੁਣਿਆ ਕਰੋ, ਵਾਰਤਾ ਸੁਣਿਆ ਕਰੋ। ਜਿੱਥੇ ਅਸੀਂ ਬਾਣੀ ਸਰਵਣ ਕਰਨੀ ਹੈ, ਉੱਥੇ ਮਹਾਰਾਜ ਦੇ ਬਾਣੀ ਦੇ ਕੌਤਕ ਵੀ ਦੇਖਣੇ ਹਨ, ਕਿਹਨਾਂ ਕਿਹਨਾਂ ਗੁਰਸਿੱਖਾਂ ਨੂੰ ਮਹਾਰਾਜ ਨੇ ਕਿਸ ਤਰ੍ਹਾਂ ਤਾਰਨਾ ਕੀਤਾ। ਸੋ ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।